ਭਾਜਪਾ ਸਰਕਾਰ ਤੋਂ ਤੇ ਨਰਿੰਦਰ ਮੋਦੀ ਜੀ ਤੋਂ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਨੇ ਇੰਨੀ ਛੋਟੇ ਟਾਈਮ 'ਚ ਇੱਕ ਨੈਸ਼ਨਲ ਪਾਰਟੀ ਬਣਾਤੀ, ਇਹ ਕੇਜਰੀਵਾਲ ਦੀ ਗਲਤੀ ਹੈ? ਕੇਜਰੀਵਾਲ ਸਾਹਿਬ ਤੇ ਕਹਿੰਦੇ ਜੀ ਭ੍ਰਿਸ਼ਟਾਚਾਰ ਦੇ ਦੋਸ਼ ਲਾਤੇ। ਦੇਖੋ, ਸਭ ਤੋਂ ਵੱਡੇ ਭ੍ਰਿਸ਼ਟ ਲੋਕ ਤਾਂ ਮੋਦੀ ਜੀ ਦੇ ਸੱਜੇ ਖੱਬੇ ਬੈਠੇ ਨੇ। ਅੱਜ ਤੱਕ ਇੱਕ ਰੁਪਈਆ ਬਰਾਮਦ ਨਹੀਂ ਹੋਇਆ। ਈਡੀ ਨੇ ਦੇਖਿਆ ਜਦੋਂ ਕਿ ਸਾਡੇ ਕੇਸ ਚੋਂ ਨਿਕਲ ਸਕਦੇ ਆ, ਬੇਲ ਗ੍ਰਾਂਟ ਹੋ ਗਈ, ਤੇ ਉਹ ਬੇਲ ਲੋਅਰ ਕੋਰਟ ਨੇ, ਰਾਊਸ ਐਵਨਿਊ ਕੋਰਟ ਨੇ ਵੀ ਦੇਤੀ। ਤੇ ਭਾਜਪਾ ਸਰਕਾਰ ਦਾ ਅਗਲਾ ਐਕਸ਼ਨ ਕੀ ਸੀ? ਸੀਬੀਆਈ ਨੂੰ ਕਿਹਾ ਕਿ ਇਹਨਾਂ ਦੀ ਗ੍ਰਿਫਤਾਰੀ ਪਾਓ। ਭੱਜ ਕੇ ਈਡੀ ਗਈ ਔਰ ਭੱਜ ਕੇ ਈਡੀ ਨੇ ਚੈਲੰਜ ਕੀਤਾ ਹਾਈ ਕੋਰਟ 'ਚ ਕਿ ਕਿਤੇ ਕੇਜਰੀਵਾਲ ਬਾਹਰ ਨਾ ਆ ਜੇ।
ਬੱਬੀ ਬਾਦਲ ਜੀ, ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਰਿਹਾਈ ਨੂੰ ਲੈ ਕੇ ਸੰਸਦ ਦੇ ਵਿੱਚ ਵੀ ਲਗਾਤਾਰ ਆਮ ਆਦਮੀ ਪਾਰਟੀ ਦੇ ਸਾਂਸਦ, ਇੰਡੀਆ ਗੱਠਜੋੜ ਦੇ ਸਾਂਸਦ ਮੁੱਦਾ ਚੱਕ ਰਹੇ ਨੇ ਔਰ ਉੱਥੇ ਹੀ ਵਿਰੋਧ ਪ੍ਰਦਰਸ਼ਨ ਵੀ ਕਰ ਰਹੇ ਨੇ। ਅੱਜ ਪੰਜਾਬ ਦੇ ਮੁੱਖ ਮੰਤਰੀ ਵੀ ਦਿੱਲੀ ਰਵਾਨਾ ਹੋਏ ਨੇ, ਤਾਂ ਕਿਵੇਂ ਦੇਖਦੇ ਹੋ ਅਰਵਿੰਦ ਕੇਜਰੀਵਾਲ ਹੋਰਾਂ ਦੇ ਇੱਕ ਪਾਸੇ ਜਿੱਥੇ ਜ਼ਮਾਨਤ ਦੀ ਸੁਣਵਾਈ ਵੀ ਹੁੰਦੀ ਹੈ ਕਿ ਜ਼ਮਾਨਤ ਦੇ ਦਿੱਤੀ ਜਾਵੇ, ਉੱਥੇ ਹੀ ਦੂਸਰੇ ਕੇਸ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਜਿਵੇਂ ਸੀਬੀਆਈ ਕੇਸ 'ਚ ਹੋਈ, ਚਾਰਜ ਸ਼ੀਟ ਵੀ ਦਾਖਲ ਹੋਈ ਹੈ, ਤਾਂ ਕਾਨੂੰਨ ਤੇ ਵੀ ਭਰੋਸਾ ਹੈ ਔਰ ਪ੍ਰਦਰਸ਼ਨ ਵੀ ਚੱਲ ਰਿਹਾ ਹੈ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕੇਜਰੀਵਾਲ ਸਾਹਿਬ ਨੇ ਆਪਣੀ ਹੁਣ ਤੱਕ ਦੀ ਜ਼ਿੰਦਗੀ ਵਿੱਚ ਬਹੁਤ ਵੱਡੇ ਮੀਲ ਪੱਥਰ ਗੱਡੇ ਨੇ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ, ਅੱਜ ਤੋਂ ਪਹਿਲਾਂ ਕੋਈ ਸਿਹਤ ਬਾਰੇ ਜਾਂ ਕੋਈ ਸਕੂਲਾਂ ਬਾਰੇ ਗੱਲ ਕਰਦਾ ਹੁੰਦਾ ਸੀ? ਸਿਆਸੀ ਪਾਰਟੀਆਂ ਧਾਰਮਿਕ ਮੁੱਦੇ, ਜਾਤੀ ਨਾਲ ਜੁੜੇ ਮੁੱਦੇ ਉਭਾਰ ਕੇ ਵੋਟਾਂ ਲੈ ਲੈਂਦੀਆਂ ਸੀ, ਆਮ ਲੋਕਾਂ ਦੀ ਭਲਾਈ ਦੀ ਕੋਈ ਗੱਲ ਨਹੀਂ ਸੀ ਹੁੰਦੀ। ਹੁਣ ਮੈਂ ਭਾਜਪਾ ਸਰਕਾਰ ਤੋਂ ਤੇ ਨਰਿੰਦਰ ਮੋਦੀ ਜੀ ਤੋਂ ਪੁੱਛਣਾ ਚਾਹੁੰਦਾ ਹੈ ਕਿ ਕੇਜਰੀਵਾਲ ਸਾਹਿਬ ਦਾ ਆਖਰਕਾਰ ਗਲਤੀ ਕੀ ਹੋ ਗਈ? ਤੁਸੀਂ ਇੰਨਾ ਜ਼ਿਆਦਾ ਨੁਕਸਾਨ ਸਮਝ ਰਹੇ ਹੋ ਕਿ ਕੇਜਰੀਵਾਲ ਨੇ ਇੰਨੀ ਛੋਟੇ ਟਾਈਮ 'ਚ ਇੱਕ ਨੈਸ਼ਨਲ ਪਾਰਟੀ ਬਣਾਤੀ, ਇਹ ਕੇਜਰੀਵਾਲ ਦੀ ਗਲਤੀ ਹੈ? ਨੰਬਰ ਦੋ 'ਤੇ ਕੇਜਰੀਵਾਲ ਸਾਹਿਬ ਤੇ ਨੇ ਦੇਸ਼ ਭਗਤੀ ਨੂੰ ਸਮਰਪਿਤ ਭਾਰਤ ਮਾਤਾ ਦੀ ਜੈ ਕਹਿ ਕੇ ਆਪਣਾ ਕੋਈ ਵੀ ਭਾਸ਼ਣ ਸ਼ੁਰੂ ਕਰਦੇ ਨੇ ਔਰ ਵੰਦੇ ਮਾਤਰਮ, ਤਿਰੰਗਾ ਦੀ ਇੱਜ਼ਤ, ਤਿਰੰਗਾ ਦੀਆਂ ਰੈਲੀਆਂ ਕਰਦੇ ਨੇ, ਇਹ ਕੇਜਰੀਵਾਲ ਸਾਹਿਬ ਦੀ ਗਲਤੀ ਹੈ? ਤੇ ਕੇਜਰੀਵਾਲ ਸਾਹਿਬ ਤੇ ਕਹਿੰਦੇ ਜੀ ਭ੍ਰਿਸ਼ਟਾਚਾਰ ਦੇ ਦੋਸ਼ ਲਾਤੇ। ਦੇਖੋ, ਸਭ ਤੋਂ ਵੱਡੇ ਭ੍ਰਿਸ਼ਟ ਲੋਕ ਤਾਂ ਮੋਦੀ ਜੀ ਦੇ ਸੱਜੇ ਖੱਬੇ ਬੈਠੇ ਨੇ। ਕੇਜਰੀਵਾਲ ਸਾਹਿਬ ਤੇ ਦੋਸ਼ ਜਿਹੜਾ ਲਾਇਆ, ਪਰਚਾ ਦਰਜ ਕੀਤਾ, ਅੱਜ ਤੱਕ ਇੱਕ ਰੁਪਈਆ ਬਰਾਮਦ ਨਹੀਂ ਹੋਇਆ।
ਪਹਿਲੀ ਗੱਲ ਤਾਂ ਈਡੀ ਨੇ ਦੇਖਿਆ ਜਦੋਂ ਕਿ ਸਾਡੇ ਕੇਸ ਚੋਂ ਨਿਕਲ ਸਕਦੇ ਆ, ਬੇਲ ਗ੍ਰਾਂਟ ਹੋ ਗਈ, ਤੇ ਉਹ ਬੇਲ ਲੋਅਰ ਕੋਰਟ ਨੇ, ਰਾਊਸ ਐਵੀਨਿਊ ਕੋਰਟ ਨੇ ਵੀ ਦੇਤੀ, ਸੁਪਰੀਮ ਕੋਰਟ ਨੇ ਵੀ ਦੇਤੀ। ਤੇ ਭਾਜਪਾ ਸਰਕਾਰ ਦਾ ਅਗਲਾ ਐਕਸ਼ਨ ਕੀ ਸੀ? ਸੀਬੀਆਈ ਨੂੰ ਕਿਹਾ ਕਿ ਇਹਨਾਂ ਦੀ ਗ੍ਰਿਫਤਾਰੀ ਪਾਓ। ਭੱਜ ਕੇ ਈਡੀ ਗਈ ਔਰ ਭੱਜ ਕੇ ਈਡੀ ਨੇ ਚੈਲੰਜ ਕੀਤਾ ਹਾਈ ਕੋਰਟ 'ਚ ਕਿ ਕਿਤੇ ਕੇਜਰੀਵਾਲ ਬਾਹਰ ਨਾ ਆ ਜੇ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਪਰਚੇ ਵੀ ਪਾਏ, ਸੀਬੀਆਈ ਨੇ ਦੁਬਾਰਾ ਗ੍ਰਿਫਤਾਰ ਕੀਤਾ। ਕੀ ਉਹ ਧੱਕਾ ਨਹੀਂ ਦੇਸ਼ ਦੇ ਲੋਕਾਂ ਅੱਗੇ? ਤੁਸੀਂ ਕਹਿੰਦੇ ਹੋ ਕਿ ਸੌ ਕਰੋੜ ਦਾ ਭ੍ਰਿਸ਼ਟਾਚਾਰ ਕੀਤਾ, ਭ੍ਰਿਸ਼ਟਾਚਾਰ ਦਾ ਕੋਈ ਪੈਸਾ ਨਹੀਂ ਬਰਾਮਦ ਹੋਇਆ, ਕੋਈ ਕੇਜਰੀਵਾਲ ਨੇ ਕਿਤੇ ਕੋਠੀ ਨਹੀਂ ਲਈ, ਕਿਤੇ ਗੱਡੀ ਨਹੀਂ ਲਈ, ਆਪਦੇ ਜਵਾਕਾਂ ਦੇ ਨਾਂ ਤੇ ਕਿਤੇ ਪੈਸਾ ਜਮ੍ਹਾਂ ਨਹੀਂ ਕਰਾਇਆ। ਕਹਿੰਦੇ ਪਾਰਟੀ ਨੇ ਪੈਸਾ ਜੀ ਕੈਂਪੇਨਿੰਗ ਚ ਲਾ ਲਿਆ, ਗੋਆ ਕੈਂਪੇਨ ਚ ਲਾ ਲਿਆ। ਜਦੋਂ ਪਤਾ ਹੈ ਕਿ ਗੰਗਾ ਗਈਆਂ ਹੱਡੀਆਂ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੁੰਦਾ, ਉਸ ਕੈਂਪੇਨ ਦੇ ਵਿੱਚੋਂ ਜਿਹੜੀ ਕੈਂਪੇਨ ਟੱਪ ਗਈ, ਇਹ ਕੌਣ ਗਿਣੂਗਾ ਵੀ ਕਿੰਨੇ ਪੋਸਟਰ ਲੱਗੇ ਸੀ? ਅਸੀਂ ਕਿੱਦਾਂ ਪ੍ਰੂਵ ਕਰਾਂਗੇ ਕਿ ਉਹਦੇ 'ਚ ਪੈਸਾ ਨਹੀਂ ਲੱਗਿਆ? ਸਾਨੂੰ ਸਾਡੇ ਤੇ ਪਾਤਾ, ਕਹਿੰਦੇ ਜੀ ਇਲੈਕਸ਼ਨ 'ਚ ਖਰਚਤਾ। ਹੁਣ ਇਹਨਾਂ ਨੇ ਤਾਂ ਸਾਰਾ ਆਪਣਾ ਘਟਨਾਕ੍ਰਮ ਬਣਾ ਲਿਆ। ਇਹ ਧੱਕਾ ਨਹੀਂ ਕਿ ਕੇਜਰੀਵਾਲ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ? ਪਹਿਲਾਂ ਤਾਂ ਕਹਿੰਦੇ ਜੀ ਕੇਜਰੀਵਾਲ ਸਾਹਿਬ ਦਾ ਵਜਨ ਵੱਧ ਰਿਹਾ ਹੈ, ਤਾਂ ਕਹਿੰਦੇ ਜੀ ਇਹ ਤਾਂ ਵੱਧ ਰਿਹਾ, ਕੇਜਰੀਵਾਲ ਅੰਬ ਖਾ ਰਿਹਾ ਹੈ, ਕੇਜਰੀਵਾਲ ਰਸਮਲਾਈ ਖਾ ਰਿਹਾ ਹੈ। ਜਦੋਂ ਵਜਨ ਘਟਣ ਲੱਗ ਗਿਆ ਤਾਂ ਕਹਿੰਦੇ ਜੀ ਕੇਜਰੀਵਾਲ ਜਾਣਬੁੱਝ ਕੇ ਕੈਲਰੀਜ਼ ਇਨਟੇਕ ਨਹੀਂ ਕਰ ਰਿਹਾ, ਜਾਣਬੁੱਝ ਕੇ ਵਜਨ ਘਟਾ ਰਿਹਾ ਹੈ। ਅੱਜ ਜਦੋਂ ਚੌਂਤੀ ਵਾਰ ਉਹਨਾਂ ਦੀ ਸ਼ੂਗਰ ਲੈਵਲ ਪੰਜਾਹ ਤੋਂ ਥੱਲੇ ਚਲੀ ਗਈ, ਜਿਹੜਾ ਕਿ ਆਪਣੇ ਆਪ 'ਚ ਇੱਕ ਬਹੁਤ ਵੱਡਾ ਖਤਰਾ ਹੈ। ਕੋਈ ਵੀ ਸ਼ੂਗਰ ਦਾ ਡਾਇਬੈਟਿਕ ਜਿਹੜਾ ਮਰੀਜ਼ ਹੈ, ਜਦੋਂ ਉਹਦੀ ਸ਼ੂਗਰ ਥੱਲੇ ਜਾਂਦੀ ਹੈ, ਉਹ ਕੋਮਾ 'ਚ ਜਾਂਦਾ ਹੈ, ਉਹਦੇ ਉਹਦੇ ਬ੍ਰੇਨ ਸੀਜ਼ਰ ਹੋ ਜਾਂਦਾ ਹੈ। ਔਰ ਕੇਜਰੀਵਾਲ ਨੂੰ ਮਾਰਨ ਦੀ ਕੋਸ਼ਿਸ਼ ਕਰੀ ਜਾਂਦੇ ਹੋ ਤੁਸੀਂ।
ਕੀ ਜਾਂਚ ਏਜੰਸੀਆਂ ਤੇ ਭਰੋਸਾ ਹੈ ਨਹੀਂ?
ਬਿਲਕੁਲ ਵੀ ਨਹੀਂ ਹੈਗਾ। ਤੁਸੀਂ ਦੇਖੋ ਜਾਂਚ ਏਜੰਸੀਆਂ ਕਿਸ ਤਰ੍ਹਾਂ ਨਾਲ ਕੰਮ ਕਰ ਰਹੀਆਂ ਹੈ। ਜਾਂਚ ਏਜੰਸੀ ਜਿਹਦੇ ਘਰੇ ਗੇੜਾ ਮਾਰਦੀ ਹੈ, ਉਹਨੂੰ ਇਹ ਸੁਨੇਹਾ ਦਿੰਦੀ ਹੈ, ਜਾਂ ਤਾਂ ਅਮਿਤ ਸ਼ਾਹ ਜੀ ਨਾਲ ਗੱਲ ਮੁਕਾ ਲਓ, ਨਹੀਂ ਤੁਹਾਨੂੰ ਜੇਲ੍ਹ 'ਚ ਕਰ ਦਾਂਗੇ। ਭਾਜਪਾ ਦਾ ਕਿੱਡਾ ਅਰਬਾਂ ਕਰੋੜਾਂ ਹਜ਼ਾਰਾਂ ਕਰੋੜ ਦਾ ਸਕੈਂਡਲ ਨਿਕਲਿਆ ਆ, ਜਿਹੜਾ ਇਹਨਾਂ ਨੇ ਇਲੈਕਟੋਰਲ ਬੌਂਡ, ਮੈਂ ਸਿਰ ਝੁਕਾਉਣਾ ਸੁਪਰੀਮ ਕੋਰਟ ਦੇ ਚੀਫ ਜਸਟਿਸ ਜਿਨ੍ਹਾਂ ਕਰਕੇ ਸਕੈਂਡਲ ਨਿਕਲਿਆ ਆ। ਕਿੰਨੀਆਂ ਕੰਪਨੀਆਂ ਜਿਨ੍ਹਾਂ ਦੇ ਖਿਲਾਫ ਈਡੀ ਗੇੜਾ ਮਾਰਦੀ ਸੀ, ਪਰਚਾ ਦਰਜ ਕਰਦੀ ਸੀ, ਅਗਲਾ ਅਮਿਤ ਸ਼ਾਹ ਜੀ ਕੋਲ ਜਾਂਦਾ ਸੀ, ਭਾਜਪਾ ਨੱਡਾ ਸਾਹਿਬ ਨੂੰ ਮਿਲਦਾ ਸੀ, ਉਦੋਂ ਬਾਅਦ ਉਹਦਾ ਕੇਸ ਠੰਡੇ ਬਸਤੇ 'ਚ ਪਾ ਦਿੰਦੇ ਸੀ। ਅੱਜ ਅਜੀਤ ਪਵਾਰ ਦਾ ਕੇਸ ਠੰਡੇ ਬਸਤੇ 'ਚ ਪੈ ਗਿਆ, ਉਹ ਕੇਕ ਕੱਟ ਰਿਹਾ, ਜਨਮ ਦਿਨ ਮਨਾ ਰਿਹਾ।
ਪਰ ਈਡੀ ਤਾਂ ਕਹਿੰਦੀ ਸਾਡੇ ਕੋਲ ਪੁਖਤਾ ਸਬੂਤ ਨੇ ਔਰ ਵੱਡੀ ਬੈਂਚ ਨੂੰ ਜਿਹੜੀ ਆ ਇਹ ਕੇਸ ਟ੍ਰਾਂਸਫਰ ਵੀ ਕੀਤਾ ਗਿਆ ਸੁਪਰੀਮ ਕੋਰਟ ਦੇ ਵਿੱਚ। ਉਹਨਾਂ ਨੇ ਕਿਹਾ ਕਿ ਉਦੋਂ ਤੱਕ ਤਾਂ ਜ਼ਮਾਨਤ ਦਿੱਤੀ ਜਾਵੇ। ਸੁਪਰੀਮ ਕੋਰਟ ਤੋਂ ਰਾਹਤ ਤਾਂ ਮਿਲੀ ਹੈ, ਪਰ ਉਸ ਤਰੀਕੇ ਦੀ ਰਾਹਤ ਨਹੀਂ ਮਿਲੀ, ਕਿਉਂਕਿ ਜੇਕਰ ਵੱਡੀ ਬੈਂਚ ਦੇ ਕੋਲ ਕੇਸ ਜਾਂਦਾ ਆ, ਉੱਥੇ ਸਬੂਤ ਪੇਸ਼ ਹੋਣਗੇ, ਜੇ ਸਬੂਤ ਸੱਚੇ ਨਿਕਲੇ ਤਾਂ ਫਿਰ ਵੀ ਤੁਸੀਂ ਕਹੋਗੇ ਕਿ ਸਾਨੂੰ ਭਰੋਸਾ ਨਹੀਂ ਹੈ?
ਫਿਰ ਤਾਂ ਅਦਾਲਤ ਦਾ ਜਿਹੜਾ ਫੈਸਲਾ ਹੈਗਾ ਉਹ ਸਿਰ ਮੱਥੇ ਹੋਊਗਾ।
ਦੇਖ, ਅਦਾਲਤਾਂ 'ਤੇ ਸਾਨੂੰ ਪੂਰਾ ਭਰੋਸਾ ਹੈ। ਅਸੀਂ ਤਾਂ ਲੜਾਈ ਤਾਂ ਲੜੀ ਜਾਂਦੇ ਹਾਂ ਅਦਾਲਤਾਂ ਦੇ ਸਿਰ 'ਤੇ, ਬਾਕੀ ਏਜੰਸੀਆਂ ਨੇ ਤਾਂ ਕੋਈ ਕਸਰ ਹੀ ਨਹੀਂ ਛੱਡੀ। ਮੈਂ ਤਾਂ ਸਿਰਫ ਇੰਨਾ ਇਹ ਦੱਸਦਾ ਹੈ ਕਿ ਜਦੋਂ ਅਦਾਲਤ ਬੇਲ ਦੇ ਆਰਡਰ ਕਰਦੀ ਹੈ ਰਾਊਸ ਐਵਨਿਊ ਕੋਰਟ, ਤਾਂ ਬਿਨਾਂ ਹੁਕਮ ਲਏ ਈਡੀ ਨੂੰ ਇੰਨੀ ਕਾਹਲੀ ਕਾਹਦੀ ਸੀ ਕਿ ਜਾ ਕੇ ਤੁਸੀਂ ਚੈਲੰਜ ਕਰ ਰਹੇ ਹੋ, ਅਜੇ ਹੁਕਮ ਵੀ ਨਹੀਂ ਲਏ, ਕੋਰਟ ਖੁੱਲ੍ਹੀ ਦਸ ਵਜੇ ਕੋਰਟ ਖੁੱਲ੍ਹਦੀ ਹੈ, ਦਸ ਵੱਜ ਕੇ ਇੱਕ ਮਿੰਟ 'ਤੇ ਈਡੀ ਜਾ ਕੇ ਕਹਿੰਦੀ ਹੈ ਜੀ ਕੇਜਰੀਵਾਲ ਬਾਹਰ ਨਹੀਂ ਆਉਣਾ ਚਾਹੀਦਾ, ਇਹਦੀ ਬੇਲ ਕੈਂਸਲ ਕਰੋ। ਉਹ ਕਹਿੰਦੇ ਜੀ ਦੱਸੋ ਕਿ ਆਰਡਰਾਂ ਦੀ ਕਾਪੀ, ਕਹਿੰਦੇ ਜੀ ਉਹ ਜੱਜ ਸਾਹਿਬ ਆਪੇ ਲਿਖ ਦੇਣਗੇ, ਲੇਕਿਨ ਜੀ ਸਾਡੀ ਸੁਣਵਾਈ ਨਹੀਂ ਠੀਕ ਤਰ੍ਹਾਂ ਹੋਈ। ਦੇਖੋ ਤੁਸੀਂ, ਕੋਰਟਾਂ ਦੇ ਫੈਸਲੇ ਮੋਦੀ ਸਰਕਾਰ ਆਰਡੀਨੈਂਸ ਨਾਲ ਉਲਟਾ ਰਹੀ ਹੈ। ਪਹਿਲਾਂ ਦਿੱਲੀ ਸਟੇਟ ਮੁੱਖ ਮੰਤਰੀ ਤੋਂ ਸਾਰੀ ਪਾਵਰ ਲੈ ਲਈ, ਪਾਵਰ ਲੈ ਕੇ ਅਫਸਰਸ਼ਾਹੀ ਆਪਣੀਆਂ ਮਨਮਾਨੀਆਂ ਕਰ ਰਹੀ ਹੈ। ਦਿੱਲੀ ਪੁਲਿਸ ਪਹਿਲਾਂ ਹੀ ਇਹਨਾਂ ਦੇ ਮਤਲਬ ਕੰਟਰੋਲ ਅੰਦਰ ਹੈ, ਔਰ ਅੱਜ ਦੇਸ਼ ਦੇਖ ਰਿਹਾ ਕਿ ਕਿਸ ਤਰ੍ਹਾਂ ਦਾ ਧੱਕਾ ਕੇਜਰੀਵਾਲ ਸਾਹਿਬ ਨਾਲ ਕੀਤਾ ਜਾ ਰਿਹਾ। ਮੈਂ ਮਹਿਸੂਸ ਕਰਦਾ ਪੰਜਾਬੀਆਂ ਨੇ ਹਮੇਸ਼ਾ, ਮੈਂ ਇਕੱਲਾ ਸਿੱਖਾਂ ਨਹੀਂ, ਪੰਜਾਬੀਆਂ ਨੇ ਹਮੇਸ਼ਾ ਜ਼ਬਰ ਦਾ, ਜ਼ੁਲਮ ਦਾ ਮੁਕਾਬਲਾ ਕੀਤਾ। ਸਾਡੀ ਫਿਤਰਤ ਨਹੀਂ ਵੀ ਅਸੀਂ ਨੀਵੀਂ ਪਾ ਕੇ ਤੇ ਤੁਰਦੇ ਬਣਾਂਗੇ, ਸਾਡੀ ਤਾਂ ਫਿਤਰਤ ਹੈ ਦਿੱਲੀ ਦਰਬਾਰ ਨਾਲ ਸਾਡੀ ਹਮੇਸ਼ਾ ਲੜਾਈ ਚੱਲਦੀ ਰਹਿੰਦੀ ਹੈ। ਔਰ ਮੈਂ ਮਹਿਸੂਸ ਕਰਦਾ ਅੱਜ ਕੇਜਰੀਵਾਲ ਇਕੱਲਾ ਇਹੋ ਜਿਹੀ ਪਾਰਟੀ ਦਾ ਹੈੱਡ ਹੈ ਜਿਹੜਾ ਨੇ ਸਭ ਤੋਂ ਵੱਧ ਸੰਤਾਪ ਹੰਢਾਇਆ। ਭਾਜਪਾ ਦੇ ਜਿੰਨੇ ਜ਼ਖਮ ਹੈ ਉਹਨੇ ਆਪਦੀ ਛਾਤੀ 'ਤੇ ਝੱਲੇ ਹੈ। ਹੇਮੰਤ ਸੋਰੇਨ ਨੂੰ ਵੀ ਤਾਂ ਅੰਦਰ ਕੀਤਾ ਸੀ, ਕੱਲ੍ਹ ਪਰਸੋਂ ਸੁਪਰੀਮ ਕੋਰਟ ਨੇ ਇਹ ਕਹਿਤਾ ਕਿ ਹੇਮੰਤ ਸੋਰੇਨ ਦੀ ਜਿਹੜੀ ਬੇਲ ਮਿਲੀ ਹੈ ਉਹ ਬਿਲਕੁਲ ਠੀਕ ਹੈ। ਸਾਨੂੰ ਵੱਡੀਆਂ ਆਸਾਂ ਹੈ ਕੇਜਰੀਵਾਲ ਸਾਹਿਬ ਜਲਦੀ ਛੁੱਟਣਗੇ, ਔਰ ਮੈਂ ਇਹ ਸਮਝਦਾ ਕਿ ਮੋਦੀ ਸਰਕਾਰ ਅੱਜ ਲੋਕ ਕਚਹਿਰੀ ਵਿੱਚ ਨੰਗੀ ਹੋ ਗਈ ਹੈ, ਬੜਾ ਧੱਕਾ ਕੀਤਾ ਹੈ ਔਰ ਕੇਜਰੀਵਾਲ ਸਾਹਿਬ ਨੂੰ ਦੇਸ਼ ਭਗਤ ਹੋਣ ਦੀ ਸਜ਼ਾ ਮਿਲੀ ਹੈ।
ਧੰਨਵਾਦ ਬੱਬੀ ਜੀ।